ਦੇਖੋ ਦੋਸਤੋ, ਜਿਵੇਂ ਆਪਾਂ ਗੱਲ ਕੀਤੀ ਸੀ ਕਿ Punjab ਜਿਹੜਾ ਗੁਰਾਂ ਦੀ ਨਾਂ ਤੇ ਵਸਦਾ, ਗੁਰਾਂ ਦੀ ਧਰਤੀ ਹੈ, ਤੇ ਭਾਈਵਾਲ ਸਾਂਝ ਜਿਹੜੀ ਆ ਇੱਥੇ ਤੁਹਾਨੂੰ ਹਮੇਸ਼ਾ ਮਿਲੂਗੀ। ਭਾਵੇਂ ਅਸੀਂ ਵੱਟ ਪਿੱਛੇ ਲੜ ਪੈਂਦੇ ਆ ਤੇ ਪਾਣੀ ਦੀ ਵਾਰੀ ਪਿੱਛੇ ਕਤਲ ਵੀ ਕਰ ਦਿੰਦੇ ਆ, ਪਰ ਜਦੋਂ ਲੋੜ ਪੈਂਦੀ ਹੈ ਅਸੀਂ ਖੂਨ ਨਾਲ ਖੂਨ ਹੋ ਕੇ ਫਿਰ ਉਸ ਖੂਨ ਦਾ ਹਿੱਸਾ ਵੀ ਬਣ ਜਾਂਦੇ ਆ। ਹੁਣ Punjab ਤੇ ਬਿਪਤਾ ਪਈ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਇਸ ਜਗ੍ਹਾ ਦੇ ਉੱਤੇ ਡੇਰਾ ਬਾਬਾ ਨਾਨਕ ਦੇ ਨੇੜੇ ਜਿੱਥੇ ਇਸ ਜਗ੍ਹਾ ਤੇ ਖੜੇ ਆ, ਕਹਿੰਦੇ ਕਿ ਕੋਈ ਛੇ ਸੱਤ ਫੁੱਟ ਉੱਚਾ ਰੇਤਾ ਜਿਹੜਾ ਇੱਥੇ ਜ਼ਮੀਨ ਦੇ ਉੱਤੇ ਆ ਗਿਆ ਸੀ। ਪਤਾ ਨਹੀਂ ਕਿੱਥੋਂ ਕਿੱਥੋਂ ਬਾਈ ਹੋਰੀ ਆਏ ਨੇ ਇੱਥੇ ਆਪਦੇ ਟਰੈਕਟਰ ਲੈ ਕੇ। ਬਾਈ ਜੀ, ਕਿਹੜੇ ਪਿੰਡੋਂ ਆਏ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਪਣਾ ਪਿੰਡ ਗਾਲਬ ਕਲਾਂ ਵਾ, ਜਗਰਾਉਂ ਦੇ ਲਾਗੇ, ਡਿਸਟ੍ਰਿਕਟ ਲੁਧਿਆਣਾ।
ਹੂੰ ਜੀ
ਤੇ ਜਾਣੀ ਅਸੀਂ ਸਾਨੂੰ ਆਇਆਂ ਨੂੰ ਪੰਜ ਛੇ ਦਿਨ ਹੋ ਗਏ ਆ, ਤੇ ਅਸੀਂ ਬਾਈ ਤੇਈ ਟਰੈਕਟਰ ਲੈ ਕੇ ਆਏ ਆ ਸਾਰੇ ਪਿੰਡ ਦੇ ਸੰਯੋਗ ਨਾਲ, ਸਾਰੇ ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ। ਤੇ ਅਸੀਂ ਆਪ ਦਾ ਡੀਜ਼ਲ ਵੀ ਆਪ ਲੈ ਕੇ ਆਏ ਆ, ਆਪਦੇ ਟਰੈਕਟਰਾਂ 'ਚ ਡੀਜ਼ਲ ਆਪ ਪਾਉਣੇ ਆ। ਸਾਨੂੰ ਇਹ ਪਿੰਡ ਦਾ ਠੇਠਰ ਦਾ ਪਿੰਡ ਦਾ ਹੀ ਬਹੁਤ ਸੰਯੋਗ ਆ, ਪ੍ਰਸ਼ਾਦੇ ਪਾਣੀ ਵੱਲੋਂ ਵੀ ਕਿਸੇ ਦੀ ਕੋਈ ਦਿੱਕਤ ਨਹੀਂ ਆਉਂਦੀ, ਬਹੁਤ ਜਾਣੀ ਕਿ ਵੀ ਕਿਰਪਾ ਮਾਲਕ ਦੀ।
ਜੀ।
ਬਾਕੀ ਇੱਥੇ ਬਾਬੇ ਨਾਨਕ ਜੀ ਦੇ ਖੇਤ ਆ, ਕਰਤਾਰਪੁਰ ਸ਼ਹਿ ਸ਼ਹਿਰ ਆ, ਇਹ ਬਾਬੇ ਨਾਨਕ ਦਾ ਆਪਦਾ ਪਿੰਡ ਆ, ਹਨਾ। ਇਹਨਾਂ ਖੱਤਿਆਂ 'ਚ, ਇਹਨਾਂ ਜ਼ਮੀਨਾਂ 'ਚ ਬਾਬਾ ਹਲ ਵਾਹੁੰਦਾ ਸੀ, ਤੇ ਅੱਜ ਅਸੀਂ ਸਾਡਾ ਤਾਂ ਕੁਛ ਨਹੀਂ, ਟਰੈਕਟਰ ਵੀ ਬਾਬੇ ਨਾਨਕ ਦੇ ਆ, ਉਹਨਾਂ ਦੇ ਟਰੈਕਟਰ ਉਹਨਾਂ ਦੇ, ਅਸੀਂ ਅੱਜ ਉਹਨਾਂ ਖੇਤਾਂ 'ਚ ਹੀ ਵਾਹੁਣ ਆਏ ਹੋਏ।
ਅੱਛਾ ਬਾਈ ਜੀ, ਕਿੰਨੀ ਕੁ ਰੇਤ ਸੀਗੀ ਇੱਥੇ ਜਦੋਂ ਤੁਸੀਂ ਆਏ ਸੀ ਤੇ ਕਿੰਨੇ ਕਿੱਲਿਆਂ ਦਾ ਇਹ ਮਾਰ ਹੈ ਜਿਹੜਾ ਸਧਾਰਨ ਦਾ ਤੁਸੀਂ ਜਮਾ ਉੱਠਿਆ?
ਇਹ ਵੀਰ ਜੀ ਇਹ ਡੇਢ ਸੌ ਕਿੱਲੇ ਦੇ ਕਰੀਬ ਹੋਊਗਾ ਜੀ ਇਹ, ਤੇ ਪੰਜ ਪੰਜ ਫੁੱਟ ਦੇ ਕਰੀਬ ਰੇਤੀ ਚੜੀ ਹੋਈ ਆ।
ਹੂੰ
ਤੇ ਵੈਸੇ ਹੁਣ ਟਰੈਕਟਰ ਵੀ ਬਹੁਤ ਆ ਗਏ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਥੋੜ੍ਹੀ ਜਿਹੀ ਜਿਹੜੀ ਇੱਥੇ ਸਾਨੂੰ ਘਾਟ ਲੱਗਦੀ ਹੈ, ਕਿਉਂਕਿ ਸਾਡਾ ਜਗਰਾਉਂ ਏਰੀਆ ਥੋੜ੍ਹਾ ਝੋਨਾ ਦੋ ਚਾਰ ਦਿਨ ਦੇ ਵਿੱਚ ਆ ਜਾਣਾ, ਵੱਢਣ ਦੀ ਤਿਆਰੀ 'ਚ ਆ। ਅਸੀਂ ਵੀ ਬਾਈ ਜੀ ਉਹਨਾਂ ਨੂੰ ਕਿਹਾ ਵੀ, ਸਰਪੰਚ ਸਾਹਿਬ ਨੂੰ ਵੀ ਕਿਹਾ ਵੀ ਜਲਦੀ ਤੋਂ ਜਲਦੀ ਜੇਸੀਬੀਆਂ ਮੰਗਾ ਲਓ, ਜਿਹੜੀ ਮਿੱਟੀ ਹੁਣ ਉਹ ਟਿੱਬੇ ਲੱਗੇ ਪਏ ਆ, ਤੁਸੀਂ ਦੇਖ ਲਓ ਵੀ ਇਹ ਜਿੰਨੀ ਕੁ ਵਿੱਚ ਧੱਕੀ ਜਾਵੇ ਉਨਾ ਹੀ ਫਾਇਦਾ ਵਾ।
ਜੀ ਜੀ।
ਤੇ ਸ਼ਾਇਦ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਕਿਸੇ ਵੀਰ ਕੋਲੇ ਸੇਵਾ 'ਚ ਵੀ ਜੇਸੀਬੀ ਲਿਆਉਣਾ ਚਾਹੁੰਦਾ, ਉਹ ਦੋ ਚਾਰ ਦੋ ਤਿੰਨ ਦਿਨ ਦੇ ਵਿੱਚ ਵਿੱਚ ਆ ਜਾਵੇ, ਤਾਂ ਵੱਧ ਤੋਂ ਵੱਧ ਜੇਸੀਬੀਆਂ ਹੋਣ, ਸਾਰੀ ਮਿੱਟੀ ਵਿੱਚ ਚਲੀ ਜਾਵੇ, ਟੋਆ ਜਲਦੀ ਜਲਦੀ ਭਰਿਆ ਜਾਵੇ।
ਸੋ ਬਾਈ ਜੀ ਦੀ ਗੱਲ ਦਾ ਖਿਆਲ ਕਰੋ ਵੀ ਸੇਵਾ ਕਰਨ ਵਾਲੇ ਬੰਦੇ ਡੇਰਾ ਬਾਬਾ ਨਾਨਕ ਤੋਂ ਜਦੋਂ ਗੁਰੂ ਰਾਮਦਾਸ ਵੱਲ ਨੂੰ ਜਾਂਦੇ ਆ, ਕਿਹੜਾ ਪਿੰਡ ਹੈ ਜੀ ਇਹ?
ਗਾਲਬ ਕਲਾਂ ਪਿੰਡ ਹੈ ਇਹ, ਠੇਠਰ ਕੇ ਪਿੰਡ ਹੈ।
ਨਹੀਂ, ਆਹ ਵਾਲਾ ਆਹ ਠੇਠਰ ਕੇ ਪਿੰਡ ਹੈ। ਠੇਠਰ ਕੇ ਪਿੰਡ ਤੋਂ ਜਦੋਂ ਅੰਦਰ ਵੜੋਗੇ ਤਾਂ ਅੱਗੇ ਤੁਹਾਨੂੰ ਇਹ ਜਗ੍ਹਾ ਮਿਲ ਜੇਗੀ। ਸਾਰਾ ਇਲਾਕਾ ਕਾਫੀ ਥੱਲੇ ਆਇਆ ਤੁਹਾਨੂੰ। ਚੱਲਦੋ ਚੱਲਦੇ ਹਾਂ ਆਪਾਂ, ਦੇਖੀ ਚੱਲੋ ਹੁੰਦਾ ਕੀ ਹੈ ਬਾਬੇ ਰੰਗ ਕਰਤਾਰ ਦੇ। ਸੋ ਤੁਹਾਨੂੰ ਇਸ ਵਕਤ ਅਸੀਂ ਪਿੰਡ ਠੇਠਰ ਕੇ ਦੇ ਵਿੱਚ ਲੈ ਕੇ ਆਏ ਹਾਂ। ਟਰੈਕਟਰ ਦੇ ਰਾਹੀਂ ਅਸੀਂ ਆਹ ਏਰੀਏ ਦੇ ਵਿੱਚ ਚੱਲੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕੈਮਰੇ ਦੀ ਲੈਂਸ ਦੇ ਜ਼ਰੀਏ ਕਿ ਕਿੰਨੇ ਟਰੈਕਟਰ ਜਿਹੜੇ ਹੈਗੇ ਜੀ ਇੱਥੇ ਲੱਗੇ ਹੋਏ ਆ। ਸੋ ਬਾਬੇ ਨਾਨਕ ਦੀ ਧਰਤੀ ਹੈ ਜੀ ਇਹ, ਬਾਬੇ ਨਾਨਕ ਦੀ ਧਰਤੀ ਜਮਾ ਪਾਰ ਇੱਥੋਂ ਕਰਤਾਰਪੁਰ ਸਾਹਿਬ ਵੀ ਨੇੜੇ ਹੀ ਹੈ। ਤੇ ਇੱਕ ਗੱਲ ਸਿੱਧੀ ਕਰੀਏ ਕਿ ਇਹ Punjab ਹੈ, ਜਿਹਨੂੰ ਕਹਿੰਦੇ ਨੇ Punjab ਕੀ ਹੈ, Punjab ਆਹ ਹੈ। ਬਣਾ ਮੂੰਹੀ ਰੇਤਾ ਚੜ ਗਿਆ, ਕਿੰਨੇ ਫੁੱਟ ਰੇਤਾ ਚੜ ਗਿਆ ਤੇ ਆਹ ਕੱਢੀ ਆਉਂਦੇ ਆ ਕਾਲੀ ਮਿੱਟੀ। ਆਹ ਵੇਖ ਲਓ, ਦੇਖੋ ਆਹ ਜੁੜੇ ਖੜੇ ਆ ਢੱਠੇ, ਤੇ ਉਹੀ ਢੱਠੇ ਨੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਜਿਹੜੇ ਲਾਏ ਸੀਗੇ ਪੱਥਰ, ਲਾਏ ਸੀ ਬੈਰੀਕੇਡ, ਆਈਂ ਧੱਕ ਧੱਕ ਕੇ ਲੈ ਗਏ ਸੀ। ਆ ਰੇਤਾ ਵੀ ਆਈਂ ਧੱਕ ਧੱਕ ਕੇ ਜਾਊਗਾ। ਸੋ ਵੇਖੀ ਚੱਲੋ ਪੰਜਾਬੀਆਂ ਦੇ ਹੌਸਲੇ। ਆ ਦੇਖੋ ਆ ਕਿੰਨੇ ਸਫੈਦੇ, ਕੀ ਕੁਝ ਦੱਬਿਆ ਪਿਆ ਇਹਦੇ ਵਿੱਚ, ਕਿੰਨਾ ਜਿਹੜਾ ਹੋਊਗਾ ਇਹ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਸੋ ਦੇਖੀ ਚੱਲੋ। ਸੋ ਗੱਲਾਂ ਬਾਤਾਂ ਹੀ ਕਰਾਂਗੇ, ਕਿੱਥੋਂ ਕਿੱਥੋਂ ਆਏ ਨੇ ਬਾਈ ਹੋਰੀ, ਕਹਿੰਦੇ ਬੜੀ ਦੂਰੋਂ ਦੂਰੋਂ ਵੀ ਇੱਥੇ ਪਹੁੰਚੇ ਨੇ। ਸੋ ਇੱਥੇ ਤੁਸੀਂ ਵੀ ਪਹੁੰਚੋ ਬਾਈ, ਇੱਥੇ ਜੇਸੀਬੀਆਂ ਦੀ ਲੋੜ ਹੈ ਕਿਉਂਕਿ ਹੁਣ ਝੋਨੇ ਦਾ ਸੀਜ਼ਨ ਪਿੱਛੇ Punjab ਦੇ ਵਿੱਚ ਜਿਹੜਾ ਨਾ ਜੀ ਉਹ ਚੱਲ ਪੈਣਾ ਹੈ ਤੇ ਦਿਨ ਰਹਿ ਗਏ ਥੋੜੇ। ਇੱਧਰ ਦਿਖਾ ਆਪਣੇ ਮੁੰਡੇ, ਉਹ ਦੇਖੋ ਰੇਤਾ ਕਿੰਨਾ ਕਿੰਨਾ ਹੈ। ਥੋੜਾ ਜਿਹਾ ਉੱਤੋਂ ਦੀ ਨਿਗਾਹ ਮਾਰੋ, ਤੁਹਾਨੂੰ ਪਤਾ ਲੱਗ ਜੂਗਾ। ਆ ਆ ਦਿਖਾ, ਵਾਢਾ ਦਿਖਾ ਮੁੰਡਾ ਟਰੈਕਟਰ ਦੇ ਨਾਲ ਜਿੱਥੇ ਪਾਇਆ। ਸੋ ਆ ਹਜੇ ਵੀ ਥੱਲੇ ਰੇਤਾ ਹੈਗਾ, ਨਿਕਲੀ ਆਉਂਦਾ ਦੇਖੋ। ਹੁਣ ਇਹਦੇ ਥੱਲੇ ਹਜੇ ਕਿੰਨਾ, ਆਪਾਂ ਟਰੈਕਟਰ ਦੇ ਉੱਤੋਂ ਦੀ ਬਾਈ ਹੋਰੀ ਦੱਸਿਓ ਬਾਈ ਜੀ ਕਿੱਥੇ ਕਿੱਥੇ ਹੋਰ ਹੈ? ਹੈਂ,
ਇਹ ਬਾਈ ਜੀ ਸਾਰੇ ਹੀ ਜਿੰਨੇ ਟੋਟਲੀ A to Z ਹੀ ਸਾਰੇ ਜਿੰਨੇ ਖੇਤ ਹੈ ਸਾਰਿਆਂ ਦੇ ਰੇਤਾ ਥੱਲੇ ਤੇ ਦਸ ਦਸ ਬਾਰਾਂ ਬਾਰਾਂ ਫੁੱਟ ਰੇਤਾ ਚੜ ਗਈ ਆ ਸਾਰੇ ਹੀ।
ਠੀਕ ਹੈ ਜੀ।
ਹਾਂਜੀ, ਅਗਲੇ ਬੰਨੇ ਜਿੱਥੋਂ ਬੰਨ ਟੁੱਟਾ ਏ ਉੱਥੇ ਸੌ ਸੌ ਡੇਢ ਡੇਢ ਸੌ ਫੁੱਟ ਥੱਲੇ ਡੂੰਘਾ ਟੋਇਆ ਪੈ ਗਿਆ ਏ।
ਹਾਂ ਹਾਂ, ਅੱਛਾ ਪਰਲੇ ਪਾਸੇ।
ਹਾਂਜੀ।
ਚਲੋ ਚੱਲਦੇ ਹਾਂ ਉਧਰ ਨੂੰ, ਥੋੜਾ ਜਿਹਾ ਆਪਾਂ ਵੇਖੀ ਚੱਲੋ। ਲਓ ਜੀ, ਕਹਿੰਦੇ ਸੀ ਨਾ ਵੀ ਫਲਾਨਿਆ ਕੀ ਪਹਾੜ ਨਾਲ ਮੱਥਾ ਲਾਉਣਾ, ਇੱਥੇ ਪਹਾੜ ਨਾਲ ਤਾਂ ਨਹੀਂ ਲੱਗਿਆ, ਇੱਥੇ ਟੋਏ ਨਾਲ ਮੱਥਾ ਲੱਗਿਆ। ਕਹਿੰਦੇ ਸੱਤਰ ਫੁੱਟ ਡੂੰਘਾ ਟੋਆ। ਬਾਈ ਹੋਰੀ ਪੰਡੋਰੀ ਤੋਂ ਆਏ ਆ, ਬਰਨਾਲੇ ਜ਼ਿਲ੍ਹੇ ਤੋਂ। ਬਾਕੀ ਪੁੱਛਦੇ ਆ ਕਿੱਥੋਂ ਆਇਆ ਬਾਈ, ਕਿੰਨੇ ਦਿਨ ਹੋ ਗਏ ਆਏ ਨੂੰ?
ਦੋ ਦਿਨ ਹੋ ਗਏ ਜੀ ਆਏ ਨੂੰ।
ਅੱਛਾ, ਕਿੰਨੇ ਕੁ ਜਾਣੇ ਆਏ ਹੋ?
ਅਸੀਂ ਅਠਾਰਾਂ ਜਾਣੇ ਆ, ਅਠਾਰਾਂ ਟਰੈਕਟਰ ਆਪਣੇ, ਵੀਹ ਪੱਚੀ ਜਾਣੇ ਆ।
ਹਾਂ, ਤੇ ਕਿੰਨੇ ਕਿੰਨਾ ਲਗਾਤਾਰ ਹੀ ਚੱਲੀ ਜਾਂਦਾ ਦਿਨ ਰਾਤ?
ਹਾਂ, ਨਾ ਨਾ ਜੀ, ਦਿਨਾਂ ਦਿਨ ਹੀ ਚੱਲਦਾ, ਸ਼ਾਮ ਨੂੰ ਫਿਰ ਮਿਲਟਰੀ ਵਾਲੇ ਬੰਦ ਕਰ ਦਿੰਦੇ ਜੀ।
ਅੱਛਾ, ਕੀ ਕਹਿੰਦੇ ਆ?
ਹਾਂ, ਕਹਿੰਦੇ ਆਰਡਰ ਨਹੀਂ ਹੈਗਾ ਜੀ, ਸ਼ਾਮ ਨੂੰ ਭੇਜ ਦਿੰਦੇ ਆ ਹਨੇਰੇ ਹੋਏ, ਛੇ ਕੁ ਵਜੇ ਨੂੰ ਹਟਾ ਦਿੰਦੇ ਆ ਜਾਣੀ ਕਿ ਜੀ।
ਅੱਛਾ, ਛੇ ਵਜੇ ਤੱਕ, ਛੇ ਵਜੇ ਤੱਕ।
ਹਾਂ, ਨਹੀਂ
ਅੱਛਾ, ਤੇ ਕਿੰਨਾ ਕੁ ਡੂੰਘਾ, ਕਿੱਥੋਂ ਤੱਕ ਪੂਰਨਾ ਤੁਸੀਂ?
ਆਪਾਂ ਜੀ ਉਹ ਬੰਨ ਤੱਕਰ ਪੂਰਨਾ ਗਾ।
ਅੱਛਾ, ਤਾਰਾਂ ਹਟਾ ਦੇਣਗੇ ਫਿਰ ਉਦੋਂ?
ਹਾਂ ਜੀ।
ਚਲੋ ਜੀ, ਇਹ ਕਹਿੰਦੇ ਬਾਰਡਰ ਦੀਆਂ ਤਾਰਾਂ ਵੀ ਹਟਾ ਦੇਣਗੇ। ਬਾਈ ਜੀ ਆਪਾਂ ਕਿੱਥੋਂ ਆਏ?
ਅਸੀਂ ਦੋਸਤਪੁਰ ਤੋਂ ਆਏ ਜੀ, ਦੋਸਤਪੁਰ ਤੋਂ।
ਹਾਂਜੀ, ਦੋ ਇਹ ਕਿੱਥੇ ਗਾ ਜੀ?
ਇਹ ਜੀ ਇੱਥੋਂ ਹੈਗਾ ਕੋਈ ਵੀਹ ਪੱਚੀ ਕਿਲੋਮੀਟਰ ਦੂਰ।
ਤੇ ਕਿਵੇਂ ਲੱਗਦਾ ਇੱਥੇ ਜਦੋਂ ਸੰਗਤਾਂ ਬਾਬੇ ਨਾਨਕ ਦੀਆਂ ਜੁੜੀਆਂ?
ਇਹ ਬਹੁਤ ਵਧੀਆ ਜੀ, ਇਹ ਤੇ ਇੰਨਾ ਵਧੀਆ ਮਸਲਾ ਮਤਲਬ ਲੋਕ ਆਏ ਆ ਆਪ ਮੁਹਾਰੇ ਹੀ, ਕਿ ਸਰਕਾਰ ਦੇ ਬੰਦੇ ਨਹੀਂ ਆ, ਆਮ ਨਾਰਮਲ ਕਿਸਾਨ ਜਿਹੜੇ ਆਪਣੇ ਕੋਲੋਂ ਤੇਲ ਫੂਕ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ। ਵੇਖੋ, ਕੋਈ ਕਿਸੇ ਨਾਲ ਇੰਟਰਫੇਅਰ ਨਹੀਂ ਕਰ ਰਿਹਾ, ਕੋਈ ਲੜ ਨਹੀਂ ਰਿਹਾ, ਝਗੜ ਨਹੀਂ ਰਿਹਾ। ਕਮ ਸੇ ਕਮ ਪੰਜ ਛੇ ਸੌ ਟਰੈਕਟਰ ਚੱਲਣ ਡਿਆ, ਕੋਈ ਕਿਸੇ ਨਾਲ ਇੱਕ ਵੀ ਊਂ ਚੂੰ ਦੀ ਆਵਾਜ਼ ਨਹੀਂ ਆ ਰਹੀ। ਇਹ ਵਧੀਆ ਗੱਲ ਆ, ਆਪਣੀ ਯੂਨਿਟੀ ਹੈ ਜਿਹੜੀ ਕਿਸਾਨਾਂ ਦੀ, ਉਹਦੇ ਕਰਕੇ ਚੰਗਾ ਵਧੀਆ ਕੰਮ ਚੱਲ ਰਿਹਾ। ਮੈਂ ਤਾਂ ਕਹਿੰਦਾ ਵੀ ਲੋਕਾਂ ਨੂੰ ਲੋੜ ਵੱਧ ਤੋਂ ਵੱਧ ਇੱਥੇ ਆਉਣ ਦੀ। ਹੁਣ ਲੋੜ ਕੀ ਆ? ਟਰੈਕਟਰ ਲਿਆਓ ਇੱਕ, ਇੱਕ ਡੀਜ਼ਲ ਲਿਆਓ। ਲੰਗਰ ਪਾਣੀ ਬਹੁਤ ਹੋ ਗਿਆ, ਪ੍ਰਸ਼ਾਦਾ ਬਹੁਤ ਹੋ ਗਿਆ। ਇੱਥੇ ਲੋਕਾਂ ਨੂੰ ਸਿਰਫ ਇੱਕ ਡੀਜ਼ਲ ਦੀ ਲੋੜ ਆ।
ਇੱਥੇ ਵੀ ਡੀਜ਼ਲ ਕੌਣ ਸਾਂਭਦਾ, ਕੌਣ ਹੈ ਡੀਜ਼ਲ ਜੇ ਸੇ?
ਹੁਣ ਤਾਂ ਜੀ ਫਿਲਹਾਲ ਆਈ ਜਾ ਰਹੇ, ਸੇਵਾ ਕਰਦੇ ਲੋਕ ਜੀ। ਕੋਈ ਨਾ
ਅੱਛਾ, ਨਹੀਂ ਜੇ ਆਪਾਂ ਡੀਜ਼ਲ ਪਵਾਉਣਾ ਤਾਂ ਕਿਸੇ ਦੇ ਇੱਥੇ ਕਿਹੜੇ ਬੰਦੇ ਕੋਲ?
ਆਓ ਜੀ, ਉੱਥੇ ਟੈਂਕਰ ਲੱਗਾ ਆ, ਉੱਥੇ ਜਾਓ, ਟੈਂਕਰ ਟੈਂਕੀ ਭਰੋ ਆਪਣੀ ਤੇ ਬਸ ਆਹ ਕੰਮ ਕਰੋ।
ਅੱਛਾ ਜੀ, ਹਾਂ। ਹਾਂ, ਅੱਛਾ, ਉਹਦੇ 'ਚ ਮੇਰੇ ਵਰਗੇ ਨੇ ਪਾਉਣਾ ਹੋਵੇ?
ਕੋਈ ਵੀ ਪਾ ਸਕਦਾ ਜੀ, ਨਾ ਕੋਈ ਚੱਕਰ ਨਹੀਂ ਹੈਗਾ, ਕੋਈ ਮਨਾ ਨਹੀਂ ਹੈਗਾ।
ਅੱਛਾ, ਹਾਂ, ਹੂੰ ਹੂੰ
ਪਰ ਇਹ ਸਾਡੀ ਅਪੀਲ ਆ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਕਿਸਾਨਾਂ ਨੂੰ, ਤੁਹਾਡੇ ਜਿਹੜੇ ਵੱਡੇ ਅਹੁਦੇਦਾਰ ਆ, ਚੰਗੇ ਜਿਹੜੇ ਰਸੂਖਦਾਰ ਬੰਦੇ, ਇਹਨਾਂ ਕੋਲ ਸਹਾਇਤਾ ਹੀ ਹੈਗੀ ਆ ਮਾਇਆ, ਲੋੜ ਆ ਵੀ ਥੋੜੀ ਤੇਲ ਫੁੱਲ ਭੇਟਾ ਤੁਹਾਡੀ ਨਾਲ ਸਾਰਾ ਕੰਮ ਬਣ ਜਾਣਾ ਆ। ਜੇ ਤੁਸੀਂ ਕਰਦੇ ਹੋ ਤੇ ਵਧੀਆ ਹੋ ਜਾਏਗਾ। ਸਾਡੇ ਵਰਗੇ ਆ, ਮੇਰਾ ਜਿਹੜਾ ਪਿੰਡ ਆ, ਸਾਡੇ ਕੋਲੋਂ ਬਾਰਡਰ ਤੋਂ ਤੁਸੀਂ ਟੁੱਟਣੀ।
ਠੀਕ ਹੈ।
ਅਸੀਂ ਪੰਜ ਦਿਨ ਤੁਸੀਂ ਤੇ ਰਹੇ ਆ ਕਮਾਲਪੁਰ, ਚੌੜਾ, ਦੋਸਤਪੁਰ, ਇੱਥੋਂ ਟੁੱਟਣੀ, ਪਾਣੀ ਉੱਥੇ ਬਹੁਤ ਜ਼ਿਆਦਾ ਹੈ। ਉਹ ਤੇ ਚਲੋ ਮਤਲਬ ਨੁਕਸਾਨ ਸਾਡਾ ਹੋਣਾ ਸੀ, ਇਹਨਾਂ ਦਾ ਗਾਂਹ ਹੋ ਗਿਆ, ਸਾਡੇ ਤੋਂ ਠੀਕ ਰਿਹਾ ਬਚ ਕੇ, ਤੇ ਨਹੀਂ ਤੇ ਆਪਾਂ ਸਾਡਾ ਵੀ ਇਹ ਹਾਲ ਹੋਣਾ।
ਸੋ ਬਾਈ ਜੀ, ਤੁਸੀਂ ਵੀ ਇੱਕੋ ਪਿੰਡ ਤੋਂ ਆਏ ਹੋ? ਸੋ ਬਾਈ ਹੋਰੀ ਸਾਰੇ ਇੱਕੋ ਪਿੰਡ ਆਏ ਆ। ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਜਮਾ ਬਾਰਡਰ ਦੀਆਂ ਤਾਰਾਂ ਨੇ, ਇੱਥੇ ਉਹ ਗੇਟ ਦੀਂਦਾ ਤੁਹਾਨੂੰ, ਤੇ ਇੱਥੇ ਪਤਾ ਨਹੀਂ ਕਿੰਨਾ ਡੂੰਘਾ ਪਾਣੀ ਹੈ ਤੇ ਇਹ ਆਈ ਪੂਰਨਾ। ਸੋ ਭਾਈ ਜਿਹਦੇ ਕੋਲੇ ਕੋਈ ਜੇਸੀਬੀ ਆ, ਕਿਉਂਕਿ ਇੱਥੇ ਹੁਣ ਖਤਰੇ ਵਾਲਾ ਕੰਮ ਹੈ। ਹਾਂਜੀ, ਇਹ ਖਤਰੇ ਵਾਲਾ ਕੰਮ ਆਇਆ ਕਿ ਬਾਈ ਹੋਰੀ ਸਿਆਣੇ ਨੇ, ਹੌਲੀ ਹੌਲੀ ਲੱਗ ਕੇ ਹੌਲੀ ਹੌਲੀ ਲੱਗ ਕੇ ਰੇਤਾ ਜਿਹੜਾ ਉਹ ਪਿੱਛੇ ਧੱਕੀ ਜਾਂਦੇ ਨੇ। ਠੀਕ ਆ, ਕਰਾਹੇ ਪੁੱਠੇ ਲਿਆਏ ਆ, ਉਹ ਪਤਾ ਨਹੀਂ ਕਿੰਨੇ ਕਿੱਲਿਆਂ ਤੋਂ ਰੇਤਾ ਆ ਰਿਹਾ। ਠੀਕ ਆ, ਕੋਈ ਗਿਣਤੀ ਨਹੀਂ, ਤੇ ਇੱਥੇ ਹੇਠਾਂ ਵੀ ਕੋਈ ਪਤਾ ਨਹੀਂ ਕਿੰਨੀ ਡੂੰਘਾਈ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਰਡਰ ਦੀਆਂ ਤਾਰਾਂ ਤੇ ਇੱਕਦਮ ਜਿਹੜਾ ਜੀ ਪੂਰਾ Punjab ਉਮੜਿਆ ਹੋਇਆ, ਸੇਵਾਦਾਰ ਉਮੜੇ ਹੋਏ ਆ। ਸੋ ਫੌਜ ਦੇ ਬੀਐਸਐਫ ਦੇ ਬੰਕਰ ਦੇਖੀ ਜਾਂਦੇ, ਉਹ ਸਾਹਮਣੇ ਤੁਹਾਨੂੰ ਬਾਰਡਰ ਦੀ ਜਿਹੜੀ ਆ ਬੁਰਜੀ ਵੀ ਦਿਸੇਗੀ। ਜਿਸ ਥਾਂ ਤੇ ਟਰੈਕਟਰ ਆ, ਦੋ ਸੌ ਫੁੱਟ ਬਾਰਡਰ ਹੈ ਜੀ ਇੱਥੋਂ, ਬਾਹਲੀ ਦੂਰ ਨਹੀਂ। ਧਿਆਨ ਨਾਲ ਵੀਰਿਆ, ਧਿਆਨ ਨਾਲ, ਧਿਆਨ ਨਾਲ ਮੇਰਾ ਵੀਰ, ਧਿਆਨ ਨਾਲ। ਸੋ ਇੱਥੇ ਜਿਹੜਾ ਜੀ ਇੱਕਦਮ ਖਤਰੇ ਤੋਂ ਖਾਲੀ ਨਹੀਂ ਜੀ ਕੰਮ, ਵੇਖ ਸਕਦੇ ਹੋ ਸਾਰਾ ਜਿਹੜਾ ਹੈ ਪਰਾਂ ਨੂੰ ਬਾਰਡਰ ਲੰਘ ਗਿਆ ਇੱਥੋਂ। ਲਾਈਟਾਂ ਵੀ ਜਿਹੜੀਆਂ ਖੰਭੇ ਖੁੰਬੇ ਡਿੱਗ ਪਏ ਆ ਜੀ ਸਾਰੇ, ਇੱਥੇ ਲੱਗੀਆਂ ਸੀ। ਸੋ ਮੇਰਾ ਵੀਰ ਜਿਹਦੇ ਕੋਲੋਂ ਜਿੰਨਾ ਪੁੱਗਦਾ ਵੰਡ ਕੇ ਆਈ ਚੱਲੋ, ਦੇਖੀ ਚੱਲੋ, ਤੁਹਾਨੂੰ ਦਿਖਾਈ ਚੱਲਦੇ ਹਾਂ। ਥੇਟਰ ਕੇ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਅਸੀਂ ਪਹੁੰਚੇ ਹੋਏ ਹਾਂ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਝ, ਤੇ ਬਹੁਤ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਇੱਥੇ ਸੱਜਣ ਬੈਠੇ ਨੇ। ਬਾਈ ਜੀ, ਕਿਸ ਤਰ੍ਹਾਂ ਜਿਹੜਾ ਤੁਸੀਂ ਇੰਤਜ਼ਾਮ ਜਿਹੜਾ ਦੇਖ ਰਹੇ ਅਸੀਂ, ਕਿਵੇਂ ਚਲਾ ਰਹੇ ਹੋ?
ਬਾਜੀ ਇਹ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਭਾਜੀ। ਬਾਬੇ ਰਾਧਾ ਸਵਾਮੀ ਜੀ ਸੰਤ ਉਹ ਭੇਜ ਰਹੇ ਨੇ ਟਰੈਕਟਰ ਬਹੁਤ ਜ਼ਿਆਦਾ।
ਜੀ।
ਬਾਬੇ ਗਰੀਬਦਾਸ ਵਾਲੇ ਬਾਬਾ ਗੁਰਸੇਵਕ ਸਿੰਘ ਜੀ ਭੇਜ ਰਹੇ ਆ। ਹੋਰ ਵੀਰ ਦੂਰੋਂ ਦੂਰੋਂ ਆ ਰਿਹਾ, ਰਾਏਕੋਟ ਤੋਂ ਆ ਰਹੇ ਆ, ਕੋਈ ਸੰਗਰੂਰ ਤੋਂ ਆਇਆ ਆ, ਕੋਈ ਵੀਰ ਕਿਹੜਾ ਆਪਣਾ ਨਗਰ ਹੈ? ਬੱਸੀ ਬੱਸੀਆ ਤੋਂ ਆਏ ਨੇ, ਗਾਗੇਵਾਲ ਤੋਂ, ਬਹੁਤ ਹਰਿਆਣੇ ਤੋਂ ਆਏ ਨੇ, ਬੜੀ ਦੂਰੋਂ ਦੂਰੋਂ ਆਏ, ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਜੀ।
ਇਹ ਵੀਰ ਖੁਦ ਦਾ ਡੀਜ਼ਲ ਪਾਉਣ ਡੇ ਤੇ ਆਪੇ ਹੀ ਸੇਵਾ ਕਰ ਰਹੇ ਆ ਜੀ।
ਤੇ ਸੇਵਾਦਾਰਾਂ ਨੇ ਜੇ ਇੱਥੇ ਹੋਰ ਤੁਸੀਂ ਕਹਿ ਰਹੇ ਕਿ ਪਿੱਛੇ ਹੁਣ ਝੋਨੇ ਦੀ ਕਟਾਈ ਵਗੈਰਾ ਸ਼ੁਰੂ ਹੋ ਜਾਣੀ ਹੈ, ਤੇ ਤੁਸੀਂ ਸੇਵਾਦਾਰਾਂ ਨੂੰ ਕੀ ਕਹਿੰਦੇ ਵੀ ਹਜੇ ਕਿੰਨਾ ਕੁ ਕੰਮ ਹੋਰ ਪਿਆ ਇੱਥੇ?
ਅਜੇ ਜੇ ਵੀਰ ਜੀ ਇਦਾਂ ਆ ਤਾਂ ਸੰਗਤ ਦੇ ਸਹਿਯੋਗ ਨਾਲ ਹਲੇ ਚੱਲੀ ਜਾ ਰਿਹਾ, ਫਿਰ ਵੀ ਕਰਦਿਆਂ ਕਰਦਿਆਂ ਨੂੰ ਵੀਹ ਦਿਨ ਤੋਂ ਉੱਪਰ ਲੱਗਣਗੇ ਜੀ।
ਵੀਹ ਦਿਨ ਤੋਂ ਘੱਟ ਨਹੀਂ ਲੱਗੇਗਾ, ਤਾਂ ਲੱਗਣਗੇ, ਕਿਉਂਕਿ ਤਲਾਬ ਬੜਾ ਵੱਡਾ ਆ, ਘੱਟੋ ਘੱਟ ਸੌ ਕਿੱਲੇ 'ਚ ਤਾਂ ਰੇਤ ਹੀ ਆ, ਜਿਹੜੀ ਹਲੇ ਤੱਕ ਮੰਨ ਲਓ ਤੁਸੀਂ ਚਾਲੀ ਪਰਸੈਂਟ ਮੰਨ ਕੇ ਚੱਲੋ ਤੇ ਬਾਹਰ ਨਿਕਲੀ ਆ, ਸੱਠ ਪਰਸੈਂਟ ਹਲੇ ਵੀ ਰੇਤ ਵੇਚੀ ਜੇ।
ਕੁਛ ਟਾਈਮ ਦੀ ਵੀ ਪਾਬੰਦੀ ਹੋਏਗੀ ਇੱਥੇ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਕੰਮ ਕਰਨਾ, ਉਹ ਵੀ ਹੈ?
ਹਾਂਜੀ, ਇਹਦੇ ਛੇ ਕੁ ਵਜੇ ਤੋਂ ਬਾਅਦ ਸਾਨੂੰ ਮਨੇ ਕੀਤਾ ਜਾਂਦਾ, ਅਸੀਂ ਚੱਲ ਜਾਂਦੇ ਹਾਂ ਜੀ। ਸਵੇਰੇ ਇਹੋ ਹੀ ਕੋਈ ਸੱਤ ਵਜੇ ਨਾਲ ਚੱਲਦੇ ਆ ਟਰੈਕਟਰ, ਉਸ ਤੋਂ ਬਾਅਦ ਬਾਰਡਰ ਤੇ ਹੀ ਕੰਮ ਨਹੀਂ ਕਰ ਸਕਦੇ। ਹਾਂਜੀ।
ਸੋ ਕਿੰਨਾ ਕਿ ਤੁਹਾਡਾ ਕਿਹੜਾ ਪਿੰਡ ਹੈ ਜੀ?
ਠੇਠਰ ਕੇ ਪਿੰਡ ਹੈ ਜੀ ਸਾਡਾ।
ਅੱਛਾ, ਤੁਹਾਡਾ ਪਿੰਡ ਕਿੰਨਾ ਕੁ ਇੱਥੇ ਪ੍ਰਭਾਵਿਤ ਹੋਇਆ ਜੀ?
ਸਾਡਾ ਪਿੰਡ ਕਾਫੀ ਹੋਇਆ ਜੀ, ਇੱਥੇ ਸਾਰੇ ਹੀ ਆਏ ਆ ਸਾਰੇ। ਸਾਡੇ ਠੇਠਕਾਂ ਦੀ ਜ਼ਮੀਨ ਹੈ, ਕੋਈ ਖਾਸਾਂ ਵਾਲੇ ਦੇ ਆ ਸਾਡੇ ਭਰਾ, ਇਹਨਾਂ ਦੀ ਵੀ ਆ, ਤੇ ਸਾਰਿਆਂ ਦੀ ਰਲ ਮਿਲ ਕੇ ਚੱਲਣ ਡਿਆ ਜੀ ਕੰਮ। ਸਾਰੇ ਸੇਵਾ ਕਰ ਰਹੇ ਆ ਬੜੇ ਪਿਆਰ ਨਾਲ। ਸਾਰੇ ਸਾਡੇ ਜਿਹੜੇ ਭਰਾ ਬਾਹਰੋਂ ਵੀ ਆਏ, ਉਹ ਵੀ ਬਹੁਤ ਪਿਆਰ ਨਾਲ ਕੰਮ ਕਰ ਰਹੇ ਤੇ ਬਹੁਤ ਵਧੀਆ ਚੱਲਣ ਡਿਆ ਜੀ।
ਸੋ ਬੇਨਤੀ ਹੈ ਜੀ ਵੀ ਸਾਰੇ ਵੀਰਾਂ ਦੀਆਂ ਤੁਸੀਂ ਗੱਲਾਂ ਬਾਤਾਂ ਸੁਣਿਓ। ਠੇਠਰ ਕੇ ਪਿੰਡ ਹੈ, ਜੇ ਅੰਮ੍ਰਿਤਸਰ ਵਾਲੇ ਪਾਸਿਓਂ ਆਈਏ ਤਾਂ ਫਤਿਹਗੜ੍ਹ ਚੂੜੀਆਂ ਤੇ ਫਿਰ ਆਪਣਾ ਰਮਦਾਸ ਤੇ ਫਿਰ ਅੱਗੇ ਆ ਜਾਓ। ਜੇ ਇੱਧਰੋਂ ਡੇਰਾ ਬਾਬਾ ਨਾਨਕ ਤੋਂ ਆਉਣੇ ਆ ਤਾਂ ਵੀ ਜਿਹੜਾ ਰਮਦਾਸ ਵਾਲੀ ਸੜਕ ਤੇ ਹੈ ਜੀ। ਸੋ ਇੱਥੇ ਪਹੁੰਚਣ ਦੀ ਖੇਚਲਾ ਕਰੋ ਜਿੰਨਾ ਹੋ ਸਕਦਾ। ਤੁਸੀਂ ਇੱਥੇ ਜੇਸੀਬੀ ਜਿਹੜੇ ਵੀਰ ਦੀ ਹੈ, ਕੋਈ ਇੱਕ ਦੋ ਤਿੰਨ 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 ਦਿਨ ਜਾਂ ਨੇੜੇ ਤੇੜੇ ਤੋਂ ਕੋਈ ਕਿਰਾਏ ਤੇ ਲੈ ਕੇ ਭੇਜ ਸਕਦਾ ਤਾਂ ਉਹ ਵੀ ਭੇਜੇ, ਕਿਉਂਕਿ ਜਿਹੜਾ ਹੇਠਾਂ ਛੱਪੜ ਬਣਿਆ ਹੋਇਆ, ਕਹਿੰਦੇ ਬਹੁਤ ਡੂੰਘਾ ਛੱਪੜ ਹੈ ਤੇ ਇਹਦਾ ਪਤਾ ਹੀ ਨਹੀਂ ਹੈਗਾ ਵੀ ਹਜੇ ਕਿੰਨਾ ਕੁ ਡੂੰਘਾ, ਕਿਸੇ ਨੇ ਕੋਈ ਇਹਦੀ ਗਿਣਤੀ ਮਿੰਤੀ ਨਹੀਂ ਕੀਤੀ। ਸੋ ਸਰਕਾਰ ਪੱਖੋਂ ਵੀ ਕੋਈ ਤੇਲ ਤੂਲ ਆ ਰਿਹਾ ਕਿ ਨਹੀਂ ਜੀ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਕੋਈ ਨਾ ਸਰਕਾਰ ਦਾ ਨੁਮਾਇੰਦਾ ਆਇਆ ਤੇ ਨਾ ਕੋਈ ਆਇਆ ਜੀ। ਅੱਜ ਕੋਈ ਆਇਆ ਸੀ ਇੱਥੇ?
ਅੱਜ ਐਮਪੀ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ ਪਹੁੰਚੇ ਨੇ।
ਰੰਧਾਵਾ ਤੇ।
ਉਹਨਾਂ ਨੇ ਸੰਗਤ ਨੇ ਉਹਨਾਂ ਨੂੰ ਕਿਹਾ ਤੇ ਸਾਨੂੰ ਕੋਲ ਬੁਲਡੋਜ਼ਰ ਚਾਹੀਦੀ ਆ ਧੱਕਣ ਲਈ ਗਾਂਹ ਰੇਤੇ ਨੂੰ। ਉਹਨਾਂ ਕਿਹਾ ਕੱਲ੍ਹ ਤੱਕ ਤੁਹਾਨੂੰ ਭੇਜੇ ਜਾਣਗੇ। ਹੋ ਸਕਦਾ ਕੱਲ੍ਹ ਆ ਜਾਣ ਤੇ ਕੋਈ ਲੋਕਾਂ ਨੂੰ ਰਾਹਤ ਮਿਲੇ ਹੋਰ ਜੀ, ਥੋੜ੍ਹਾ ਜਲਦੀ ਹੋ ਜਾਏ।
ਚਲੋ ਪਾਓ ਜੀ ਯੋਗਦਾਨ ਜਿੰਨਾ ਹੁੰਦਾ। ਸੋ Radio Punjab Today ਵੱਲੋਂ ਵੀ ਅਸੀਂ ਕੋਈ ਯੋਗਦਾਨ ਇੱਥੇ ਪਾ ਕੇ ਚੱਲੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ ਜਿਹੜੇ ਇੱਥੇ ਆਏ ਹੋ। ਸੋ ਜੁੜੇ ਰਿਹਾ ਕਰੋ ਇਹੋ ਜਿਹੇ ਕਾਰਜਾਂ ਲਈ। ਅਸੀਂ ਦਿਖਾਉਣਾ ਹੁੰਦਾ ਕਿ ਪੰਜਾਬੀ ਇੱਕ ਨੇ, ਪੰਜਾਬੀਅਤ ਨੂੰ ਕੋਈ ਢਾਹ ਨਹੀਂ ਲਾ ਸਕਦਾ।